ਇੱਕ ਮੁੰਡੇ ਜੀ ਵੱਲੋਂ ਬਹੁਤ ਸਾਰਾ ਇਨਾਮ ਸੌ ਰੁਪਏ ਬੱਚਿਆਂ ਦੀ ਆਈਟਮ ਤੇ ਖੁਸ਼ ਹੋ ਕੇ ਭੇਜੇ ਨੇ। ਅਸੀਂ ਇਹਨਾਂ ਦਾ ਤਹਿ ਦਿਲ ਤੇ ਸ਼ੁਕਰਗੁਜ਼ਾਰ ਕਰਦੇ ਹਾਂ। ਸੋ ਬਹੁਤ ਹੀ ਰੂਹਾਨੀ ਸ਼ਖਸੀਅਤ ਭਾਈ ਸ਼ਮਸ਼ੇਰ ਸਿੰਘ ਜੀ, ਜਿਹੜੀ ਕਿ ਮਾਨਵਤਾ ਦੀ ਸੇਵਾ ਕਰ ਰਹੇ ਨੇ। ਪ੍ਰਭ ਆਸਰਾ ਯਾਦਵਿੰਦਰ ਗੌਰ ਜੀ, ਜ਼ੋਰਦਾਰ ਤਾੜੀਆਂ ਹੋ ਜਾਣ ਗੌਰ ਸਾਹਿਬ ਲਈ। ਪੈਰਾਂ ਤੋਂ ਲੈ ਕੇ ਸਿਰ ਤੱਕ ਝੰਜੋੜ ਦਿੰਦਾ, ਸਾਰਾ ਜਿਹੜਾ ਬਲੱਡ ਸਰਕੂਲੇਸ਼ਨ ਤੁਹਾਡੀ ਵਧਾ ਦਿੰਦਾ। ਗਿੱਧੇ ਦੀ item Chakwal National Senior Secondary School Kurali ਦੀਆਂ ਇਹ ਨੌਜਵਾਨ ਖਿਡਾਰਨਾਂ। ਵੈਸੇ ਵੀ ਕਿਹਾ ਕਿ ਪੰਜਾਬ ਦੇ ਵਿੱਚ ਬਹੁਤ ਖੂਬਸੂਰਤੀ ਹੈ, ਨਹੀਂ ਉਹ ਲੱਭਣਾ ਹੁਸਨ ਪੰਜਾਬ ਵਰਗਾ, ਨਾ ਉਹ ਫੁੱਲ ਤੇ ਨਾ ਉਹ ਫੁਲਕਾਰੀਆਂ ਨੇ। ਯਾਰ ਮਿਲਿਆ ਨਹੀਂ ਯਾਰ ਤੇ ਮਰਨ ਵਾਲਾ, ਝੂਠੇ ਯਾਰ ਤੇ ਫੋਕੀਆਂ ਯਾਰੀਆਂ। ਬੋਲੀ ਕੁੱਲ ਦੁਨੀਆ ਤੇ ਮੱਚੀਆਂ ਪੰਜਾਬ ਦੇ ਵਿੱਚ ਸਰਦਾਰੀਆਂ ਨੇ। ਸੋ ਪੰਜਾਬ ਦਾ
ਬਣ ਕੇ ਪਟੋਲਾ ਭੂਆ ਆਈ, ਬਣ ਕੇ ਪਟੋਲਾ ਭੂਆ ਆਈ, ਮੱਥੇ ਚੋਟ ਸਜਾ ਕੇ ਭੂਆ ਨੇ ਬੇੜਾ ਪੱਟ ਸੁੱਟਿਆ, ਘੱਗਰਾ ਛੈਲ ਦਾ ਪਾ ਕੇ ਭੂਆ ਨੇ ਬੇੜਾ ਪੱਟ ਸੁੱਟਿਆ, ਘੱਗਰਾ ਛੈਲ ਦਾ ਪਾ ਕੇ ਭੂਆ ਨੇ ਬੇੜਾ ਪੱਟ ਸੁੱਟਿਆ, ਘੱਗਰਾ ਛੈਲ ਦਾ ਪਾ ਕੇ ਭੂਆ ਨੇ ਬੇੜਾ ਪੱਟ ਸੁੱਟਿਆ, ਘੱਗਰਾ ਛੈਲ ਦਾ ਪਾ ਕੇ ਭੂਆ ਨੇ ਬੇੜਾ ਪੱਟ ਸੁੱਟਿਆ, ਘੱਗਰਾ ਛੈਲ ਦਾ। ਵੇ ਮੇਰੀ ਸ਼ੀਸ਼ਿਆਂ ਵਾਲੀ ਪੱਕੀ ਢੋਲਣਾ ਵੇ, ਮੈਂ ਤਾਂ ਰੀਝਾਂ ਨਾਲ ਸਾਂਭ ਸਾਂਭ ਰੱਖੀ ਢੋਲਣਾ ਵੇ, ਤੂੰ ਤੇ ਕੜੇ ਪਾ ਕੇ ਮੈਂ ਆ ਮੇਰੀ ਢੋਲ ਢੋਲਣਾ ਵੇ, ਪੱਕੀ ਚੱਲਾਂ ਤਾਂ ਜਾਣੇ ਕਣ ਹੋਰ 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 ਢੋਲਣਾ ਵੇ, ਪੱਕੀ ਚੱਲਾਂ ਤਾਂ ਜਾਣੇ ਕਣ। ਓ ਬੱਲੇ ਬਈ ਬੱਲੇ ਬਈ ਬੱਲੇ, ਪਹਿਲਾਂ ਤੁਹਾਨੂੰ ਮੇਲਾ ਦਿਖਾਊਂਗਾ, ਫੇਰ ਖਵਾਊਂ ਬੱਲੇ ਮੁੰਡੇ ਜੱਟਾਂ ਦੇ, ਮੇਲਾ ਦੇਖਣ ਚੱਲੇ ਮੁੰਡੇ ਜੱਟਾਂ ਦੇ, ਮੇਲਾ ਦੇਖਣ ਚੱਲੇ ਮੁੰਡੇ ਜੱਟਾਂ ਦੇ, ਮੇਲਾ ਦੇਖਣ ਚੱਲੇ ਮੁੰਡੇ ਜੱਟਾਂ ਦੇ, ਮੇਲਾ ਦੇਖਣ ਚੱਲੇ। ਚਿੱਟੀਆਂ ਸਲਾਈਆਂ ਕਾਲਾ ਧਾਗਾ, ਚਿੱਟੀਆਂ ਸਲਾਈਆਂ ਕਾਲਾ ਧਾਗਾ, ਮੇਲ ਵੇ ਮਰਮੀ ਦਿਆ ਨਾਗਾ, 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 ਮਾਰ ਫਰਾਟਾ ਬਰਮੀ ਨਾਗਾ, ਮਾਰ ਫਰਾਟਾ ਬਰਮੀ ਨਾਗਾ, ਮਾਰ ਸ਼ੌਕ ਨਾਲ ਮੈਂ ਪਿੰਡ ਵਿੱਚ ਆਵਾਂ, ਸ਼ੌਕ ਨਾਲ ਮੈਂ ਪਿੰਡ ਵਿੱਚ ਆਵਾਂ, ਬੋਲੀ ਪਾਵਾਂ, ਸ਼ਗਨ ਮਨਾਵਾਂ। ਬੋਲੀਆਂ ਖੈਰਾਂ ਮੰਗਾ ਜਿਹੜਾ ਦੂਰ ਖੜਾ, ਗਿੱਧਾ ਪਾ ਲੈ ਦੰਦਾਂ ਦੇ ਨਾਲ ਚੱਕ ਕੇ ਕੜਾ, ਗਿੱਧਾ ਪਾ ਲੈ ਦੰਦਾਂ ਦੇ ਨਾਲ ਚੱਕ ਕੇ ਕੜਾ, ਗਿੱਧਾ ਪਾ ਲੈ ਦੰਦਾਂ ਦੇ ਨਾਲ ਚੱਕ ਕੇ ਕੜਾ, ਗਿੱਧਾ ਪਾ ਲੈ ਦੰਦਾਂ ਦੇ ਨਾਲ ਚੱਕ ਕੇ ਕੜਾ। ਉੱਚੇ ਟਿੱਬੇ ਇੱਕ ਮੂੰਗੀ ਦਾ ਬੂਟਾ, ਉੱਚੇ ਟਿੱਬੇ ਇੱਕ ਮੂੰਗੀ ਦਾ ਬੂਟਾ, ਉਹਨੂੰ ਤਾਂ ਲੱਗੀਆਂ ਤਿੰਨ ਡਾਂਟਾਂ। ਚੜਾ ਦੇ ਮਾਏ ਮੇਰੀਏ ਚੜਤ ਮਾਤਾ, ਚੜਾ ਦੇ ਮਾਏ ਮੇਰੀਏ ਚੜਤ ਮਾਤਾ, ਚੜਾ ਦੇ ਮਾਏ ਮੇਰੀਏ ਚੜਤ ਮਾਤਾ, ਚੜਾ ਦੇ ਮਾਏ ਮੇਰੀਏ ਚੜਤ ਮਾਤਾ। ਉੱਚੀ ਪਿੱਪਲੀ ਉੱਗੀਆਂ ਚੌੜਾ, ਉੱਗੀਆਂ ਕਰਦੀਆਂ ਤੂੰ ਨੀ ਤੂੰ, ਤੂੰ ਮੇਰੀ ਨਣਦੇ ਬੜੀ ਮਜਾਜਣ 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 ਤੂੰ ਨੀ ਤੂੰ। ਨਣਦ ਕਪੱਤੜੀ ਨੇ ਲੁੱਤੀਆਂ ਲਾਈਆਂ, ਨਣਦ ਕਪੱਤੜੀ ਨੇ ਲੁੱਤੀਆਂ ਲਾਈਆਂ, ਤੇਰੀਆਂ ਤੇ ਮੇਰੀਆਂ ਪੈ ਗਈਆਂ ਲੜਾਈਆਂ, ਤੇਰੀਆਂ ਤੇ ਮੇਰੀਆਂ ਪੈ ਗਈਆਂ ਲੜਾਈਆਂ। ਕਾਲੇ ਫੁੱਲ ਦੇ ਪਕਾਵਾਂ, ਹੱਥੀਂ ਆਪਣੇ ਖਲਾਵਾਂ, ਕਾਲੇ ਫੁੱਲ ਦੇ ਪਕਾਵਾਂ, ਹੱਥੀਂ ਆਪਣੇ ਖਲਾਵਾਂ, ਹੱਥ ਜੋੜ ਕੇ ਮੈਂ ਤੈਨੂੰ ਸਮਝਾਵਾਂ। ਪੀੜੇ ਉੱਤੇ ਵੇ ਪੀੜੇ ਉੱਤੇ ਬਹਿ ਜਾ ਢੋਲਣਾ, ਤੈਨੂੰ ਚੱਲ ਪੱਕੀਆਂ ਦੀ ਲਾਵਾਂ। ਪੀੜੇ ਉੱਤੇ ਬਹਿ ਜਾ ਢੋਲਣਾ, ਤੈਨੂੰ ਚੱਲ ਪੱਕੀਆਂ ਦੀ ਲਾਵਾਂ। ਪੀੜੇ ਉੱਤੇ ਬਹਿ ਜਾ ਢੋਲਣਾ, ਤੈਨੂੰ ਚੱਲ ਪੱਕੀਆਂ ਦੀ ਲਾਵਾਂ। ਪੀੜੇ ਉੱਤੇ ਬਹਿ ਜਾ ਢੋਲਣਾ, ਤੈਨੂੰ ਚੱਲ ਪੱਕੀਆਂ ਦੀ ਲਾਵਾਂ। ਪੀੜੇ ਉੱਤੇ ਮੇਰੀ ਬਾਲਟੀ ਨੂੰ ਟੱਲੀਆਂ ਲਵਾ ਦੇ, ਮੈਂ ਧਾਰ ਚੋਣ ਚੱਲੀਆਂ। ਬਾਲਟੀ ਨੂੰ ਟੱਲੀਆਂ ਲਵਾ ਦੇ, ਮੈਂ ਧਾਰ ਚੋਣ ਚੱਲੀਆਂ। ਧਾਰ ਚੋਣ ਜਦ ਵੜ ਵਿੱਚ ਜਾਨੀਆਂ, ਧਾਰ ਚੋਣ ਜਦ ਵੜ ਵਿੱਚ ਜਾਨੀਆਂ, ਬੜਾ ਝਾਤੀਆਂ ਮਾਰੇ, ਮੈਂ ਧਾਰ ਚੋਣ ਚੱਲੀਆਂ। ਬਾਲਟੀ ਨੂੰ ਟੱਲੀਆਂ ਲਵਾ ਦੇ, ਮੈਂ ਧਾਰ ਚੋਣ ਚੱਲੀਆਂ। ਬਾਲਟੀ ਨੂੰ ਟੱਲੀਆਂ ਲਵਾ ਦੀਆਂ ਚਰੇਂਦਾ ਮੇਲੇ ਵਿੱਚ ਰਾਂਝਾ, ਮੱਝੀਆਂ ਚਰੇਂਦਾ, ਮੱਝੀਆਂ ਨੂੰ ਮੋੜ ਮੋੜ ਲੈਣ ਦੇ ਵੇ ਸਾਗ ਦੀ ਚੀਰਣੀ, ਤੋੜ ਲੈਣ ਦੇ ਵੇ ਸਾਗ ਦੀ ਚੀਰਣੀ, ਤੋੜ ਲੈਣ ਦੇ ਵੇ ਸਾਗ ਦੀ ਚੀਰਣੀ, ਤੋੜ ਲੈਣ ਦੇ ਵੇ ਸਾਗ ਦੀ ਚੀਰਣੀ। ਹਾਲ ਵੰਗੜੀਆਂ ਨੀ ਮੇਰੀਆਂ ਵੰਗੜੀਆਂ, ਸ਼ਾਵਾ ਹਾਲ ਵੰਗੜੀਆਂ ਨੀ ਮੇਰੀਆਂ ਵੰਗੜੀਆਂ, ਮੇਰੇ ਵੰਗਾਂ ਦੇ ਛਣਕਾਰੇ ਨੀ ਮੈਂ ਨੱਚਾਂ ਮਾਰ ਹੁਲਾਰੇ, ਲੋਕੀ ਖੜ ਖੜ ਦੇਖਣ ਸਾਰੇ। ਹਾਲ ਵੰਗਣੀਆਂ ਨੀ ਮੇਰੀਆਂ ਵੰਗਣੀਆਂ, ਸ਼ਾਵਾ ਹਾਲ ਵੰਗਣੀਆਂ ਨੀ ਮੇਰੀਆਂ ਵੰਗਣੀਆਂ, ਸ਼ਾਵਾ ਹਾਲ ਵੰਗਣੀਆਂ ਨੀ ਮੇਰੀਆਂ ਵੰਗਣੀਆਂ, ਸ਼ਾਵਾ ਹਾਲ ਵੰਗਣੀਆਂ ਨੀ ਮੇਰੀਆਂ ਵੰਗਣੀਆਂ। ਵੰਡਣਗੇ ਅਸੀਂ ਆਈਆਂ ਵੇਲਣਾ, ਵੰਡਣਗੇ ਅਸੀਂ ਆਈਆਂ ਵੇਲਣਾ, ਸੂਟ ਰੇਸ਼ਮੀ ਪਾ ਕੇ ਵੇ ਕੰਨਾਂ ਦੇ ਵਿੱਚ ਪਿੱਪਲ ਪੱਤੀਆਂ, ਕੰਨਾਂ ਦੇ ਵਿੱਚ ਪਿੱਪਲ ਪੱਤੀਆਂ, ਪੈਰੀਂ ਝਾਂਜਰ ਪਾ ਕੇ ਵੇ ਸ਼ਗਨਾਂ ਦੇ ਨਾਲ ਵਿਹੜਾ ਭਰਿਆ, ਗੀਤ ਖੁਸ਼ੀ ਦੇ ਗਾਉਣਗੀਆਂ, ਅੱਜ ਮੋਰਾਂ ਵਾਂਗੂ ਪੈਲਾਂ ਪਾਉਣਗੀਆਂ, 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 ਅੱਜ ਮੋਰਾਂ ਵਾਂਗੂ ਪੈਲਾਂ। ਨੀ ਪੰਮੁੱਕੇ ਵਾਂਗੂ ਮੱਚਦੀ ਮੱਚਣ ਦਿਓ, ਸਾਰੇ ਮੁੰਡਿਆਂ ਨੂੰ ਨੱਚਦੀ ਨੱਚਣ ਦਿਓ, ਕਹਿੰਦੀ ਸਾਰੀ ਰਾਤ ਨੱਚਣਾ ਨੱਚਣ ਦਿਓ, ਗਿੱਧਾ ਸਾਰੀ ਰਾਤ ਮੱਚਣਾ ਮੱਚਣ ਦਿਓ, ਗਿੱਧਾ ਸਾਰੀ ਰਾਤ ਮੱਚਣਾ ਮੱਚਣ ਦਿਓ, ਗਿੱਧਾ ਸਾਰੀ ਰਾਤ ਮੱਚਣਾ ਮੱਚਣ ਦਿਓ, ਗਿੱਧਾ ਸਾਰੀ ਰਾਤ ਮੱਚਣਾ ਮੱਚਣਾ। ਵਰਸੀ ਸਾਡੀ ਬੀਬੀ ਦਿਆ ਵੇੜਿਆ ਵੇ, ਜਿਹਨੇ ਅੱਜ ਮੇਲ ਸਦਾਇਆ, ਮੈਂ ਵਾਰੀ ਜਾਵਾਂ ਜਿਹਨੇ ਅੱਜ ਮੇਲ ਸਦਾਇਆ। ਨਾਨੀ ਜਾਏ ਮਾਮੇ ਆਏ, ਮਾਮੀਆਂ ਬੇੜਾ ਰੁਸ਼ਨਾਇਆ। ਲਿਆ ਨੀ ਲਿਆ ਬੀਬੀ ਲੱਡੂਆਂ ਦੀ ਥਾਲੀ, ਦਿਨ ਅੱਜ ਸ਼ਗਨਾਂ ਦਾ ਆਇਆ, ਮੈਂ ਵਾਰੀ ਜਾਵਾਂ ਦਿਨ ਅੱਜ ਸ਼ਗਨਾਂ ਦਾ ਆਇਆ। ਜਾਗੋ ਜਗਦੀ ਭੈਣੋ ਨੀ ਮਾਮੀ ਸਜਦੀ ਭੈਣੋ ਨੀ ਜਾਗੋ, ਸਿਰ ਤੇ ਸਜਾ ਲੈ ਨੀ। ਸਾਰੇ ਪਿੰਡ ਨੇ ਬਨੇਰੇ ਮੱਲ ਲਏ, ਮਾਮੀ ਨਖਰੋ ਨੇ ਜਾਗੋ ਚੱਕ ਲਈ। ਸਾਰੇ ਪਿੰਡ ਨੇ ਬਨੇਰੇ ਮੱਲ ਲਏ, ਮਾਮੀ ਨਖਰੋ ਨੇ। ਪਿੰਡ ਬੜਾ ਸਰਦਾਰ ਬਈ ਦਰਵਾਜ਼ਾ ਹੀ ਹੈ ਨੀ ਬਾਹਰ, ਬਈ ਦਰਵਾਜ਼ਾ ਹੀ ਹੈ ਨੀ ਖੜੇ ਤਾਰਿਆਂ ਨਾਲ, ਬਈ ਦਰਵਾਜ਼ਾ ਹੀ ਹੈ ਨੀ ਬਾਹਰ, ਬਈ ਦਰਵਾਜ਼ਾ ਹੀ ਹੈ ਨੀ ਬਾਹਰ, ਬਈ ਦਰਵਾਜ਼ਾ ਹੀ ਹੈ ਨੀ। ਨੀ ਆ ਕਿਹੜਾ ਸੁੱਤਾ ਪਿਆ, ਮਾਰੋ ਨੀ ਇਹਦਾ ਮੰਜਾ ਮੂਧਾ।
ਪਲ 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 ਬੜੀਆਂ ਲਿਸ਼ਕੀਆਂ ਮੁਸ਼ਕੀਆਂ ਫਿਰਦੀਆਂ, ਕੋਈ ਛੜੇ ਦੇ ਵਿਹੜੇ ਵੀ ਭਾਗ ਲਾ ਦੋ।
ਵੇ ਜਾ ਵੇ ਦਾਦੇ ਮੰਗਾਉਣਿਆ। ਚਾਚੀ ਨਾ ਖੜੋ ਦੇ ਹੋਰ ਕੇ ਕਰਦੀ ਲਾਲ ਰੰਗ ਦੀ ਗਿੱਟਾ ਪੂੰਝਣ ਨੂੰ, ਗਿੱਟਾ ਪੂੰਝਣ ਨੂੰ ਛੜੇ ਦਾ ਰੁਮਾਲ ਮੰਗਦੀ, ਗਿੱਟਾ ਪੂੰਝਣ ਨੂੰ। ਜਦੋਂ ਚਾਚੀ ਵੇੜੇ ਆਈ ਨੀ, ਇਹਨੇ ਮੰਜਾ ਨਾ ਪੀੜੀ ਡਾਈ, ਇਹਦਾ ਪੰਨੋ ਨੀ ਚੁੱਲ੍ਹਾ, ਇਹਦਾ ਪੰਨੋ ਨੀ ਪਰਨਾਲਾ। ਆਜੋ ਆਜੋ ਨਾਨਕਿਓ, ਇਹਦੇ ਵਿਹੜੇ ਲਾਈਏ ਖਾੜਾ। ਆਜੋ ਆਜੋ ਨਾਨਕਿਓ, ਇਹਦੇ ਵਿਹੜੇ ਲਾਈਏ ਖਾੜਾ। ਆਜੋ ਆਜੋ ਨਾਨਕਿਓ, ਇਹਦੇ ਵਿਹੜੇ ਲਾਈਏ ਖਾੜਾ। ਨਾਨਕੀਆਂ ਤੇ ਦਾਦਕੀਆਂ ਨੇ, ਨਾਨਕੀਆਂ ਤੇ ਦਾਦਕੀਆਂ ਨੇ ਰਲ ਕੇ ਖਾੜਾ ਲਾਇਆ, ਧੂੜਾਂ ਅੰਬਰਾਂ ਨੂੰ ਉੱਡੀਆਂ, ਐਸਾ ਪੱਟੂ ਪਾਇਆ, ਧੂੜਾਂ ਅੰਬਰਾਂ ਨੂੰ ਉੱਡੀਆਂ, ਐਸਾ ਪੱਟੂ ਪਾਇਆ, ਧੂੜਾਂ ਅੰਬਰਾਂ ਨੂੰ ਉੱਡੀਆਂ, ਐਸਾ ਪੱਟੂ ਪਾਇਆ। ਪਾੜਾ ਪਾੜਾ ਪਾੜਨ ਚਾਚੀ ਨਖਰੋ ਦੇ, ਲਾ ਦੋ ਵਿਹੜੇ ਵਿੱਚ ਖਾੜਨ ਚਾਚੀ ਨਖਰੋ ਦੇ, ਲਾ ਦੋ ਵਿਹੜੇ ਵਿੱਚ ਖਾੜਨ ਚਾਚੀ ਨਖਰੋ।
ਦਾ।
ਨੀ ਆਹੋ, ਮੈਂ ਵੀ ਸੁਣਿਆ ਸੀ, ਕਹਿੰਦੇ ਤੇਰੇ ਵਾਲਾ ਬਾਹਲਾ ਹੀ ਕਲੇਸੀ ਆ।
ਲੈ ਤੂੰ ਵੀ ਸੁਣ ਲੈ ਆਪਣੇ ਜੀਜੇ ਦੀਆਂ ਕਰਤੂਤਾਂ। ਨੀ ਜਦੋਂ ਆਈ ਨਾ ਮੈਂ ਨਵੀਂ ਨਵੀਂ ਵਿਆਹੀ, ਕਦੇ ਮੈਨੂੰ ਆਖੇ ਗਿੱਲੀ ਜਿਹੀ ਤੇ ਕਦੇ ਮੈਨੂੰ ਆਖੇ ਟੇਢੀ ਜਿਹੀ, ਕਦੇ ਆਖੇ ਦਾਲ 'ਚ ਪਾਣੀ ਵੱਧ ਆ ਤੇ ਕਦੇ ਆਖੇ ਦਾਲ 'ਚ ਲੂਣ ਵੱਧ ਆ।
ਲੈ ਫੇਰ?
ਨੀ ਇੱਕ ਦਿਨ ਮੇਰੇ ਤੇ ਹੋ ਗਿਆ ਗੁੱਸਾ, ਨੀ ਉਹਨੇ ਮੇਰੇ ਤੇ ਛੱਡੀਆਂ।
ਨਾ ਤੇਰੇ ਤਾਂ ਨਾ ਕਰਿਆ ਕੁਝ?
ਨੀ ਮੈਂ ਕਿਹੜਾ ਘੱਟ ਆ?
ਨੀ ਉਹ ਤਾਂ ਵੀਹ ਨਹੀਂ ਹੋਈਆਂ, ਨੀ ਫੇਰ ਤਾਂ ਚੰਗਾ ਡਾਰੂ ਖੜ ਗਿਆ ਹੋਊ।
ਦਾਰੂ ਦਾ ਦਾਰੂ, ਜਦ ਤੁਹਾਡਾ ਜੀਜਾ ਨੀ ਮੈਂ ਜੁੰਡਿਆਂ ਫੜਿਆ ਵਾਹਿਗੁਰੂ ਕਹਿ ਕੇ।
ਜਦ ਤੁਹਾਡਾ ਜੀਜਾ ਨੀ ਮੈਂ ਬਾਹਣਾ ਫੜਿਆ ਵਾਹਿਗੁਰੂ ਕਹਿ ਕੇ।
ਫਿਰ ਤੁਹਾਡਾ ਜੀਜਾ ਨੀ ਕਦੇ ਨਾ ਲੜਿਆ ਵਾਹਿਗੁਰੂ ਕਹਿ ਕੇ।
ਫੇਰ ਤੁਹਾਡਾ ਜੀਜਾ ਨੀ ਕਦੇ ਨਾ ਲੜਿਆ ਵਾਹਿਗੁਰੂ ਕਹਿ ਕੇ।
ਨੀ ਮੈਂ ਤਾਂ ਕੱਢ ਆਈ ਆਪਣੇ ਵਾਲੇ ਦਾ ਕੰਡਾ, ਤੇ ਤੁਸੀਂ ਵੀ ਹੋ ਜਾਓ ਤਿਆਰ, ਆਪਾਂ ਨੀ ਸਹਿਣਾ ਇਹਨਾਂ ਦਾ ਅਤਿਆਚਾਰ।
ਨੀ ਮੈਂ ਮੋਰਚਾ ਬਣਾ ਕੇ ਜੱਟ ਛੱਡਿਆ, ਜੱਟੀਆਂ ਮੈਂ ਮਾਲਵੇ ਦੀ। ਨੀ ਮੈਂ ਮੋਰਚਾ ਬਣਾ ਕੇ ਜੱਟ ਛੱਡਿਆ, ਜੱਟੀਆਂ ਮੈਂ ਮਾਲਵੇ ਦੀ। ਨੀ ਮੈਂ ਮੋਰਚਾ ਬਣਾ ਕੇ ਜੱਟ ਛੱਡਿਆ, ਜੱਟੀਆਂ ਮੈਂ ਮਾਲਵੇ ਦੀ। ਤੇਰੀ ਵੇ ਜਵਾਨੀ ਉੱਤੇ ਬੱਲੇ ਨੀ ਸੋਹਣਿਆ, ਤੇਰੀ ਵੇ ਜਵਾਨੀ ਉੱਤੇ ਬੱਲੇ ਨੀ ਸੋਹਣਿਆ। ਲੰਘਦਾ ਗਲੀ ਦੇ ਵਿੱਚੋਂ ਲੰਘ ਲੰਘ ਕੇ, ਮੇਰੀ ਚੁੰਨੀ ਨਾਲ ਦੀਆਂ ਪੱਗਾਂ ਬੰਨ੍ਹ ਬੰਨ੍ਹ ਕੇ, ਮੇਰੀ ਚੁੰਨੀ ਨਾਲ ਦੀਆਂ ਪੱਗਾਂ ਬੰਨ੍ਹ ਬੰਨ੍ਹ ਕੇ, ਮੇਰੀ ਚੁੰਨੀ ਨਾਲ ਦੀਆਂ ਪੱਗਾਂ ਬੰਨ੍ਹ ਬੰਨ ਕੇ ਹਰਿਆ ਹਰਿਆ ਸਾਗ ਖਾ ਲਈ ਨਜ਼ਰਾਂ ਨੇ, ਉੱਚੀ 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 ਕੰਧ ਕਰਾਮ ਖਾ ਲਈ ਨਜ਼ਰਾਂ ਨੇ, ਉੱਚੀ ਕੰਧ ਕਰਾਮ ਖਾ ਲਈ ਨਜ਼ਰਾਂ ਨੇ, ਉੱਚੀ ਕੰਧ ਕਰਾਮ ਖਾ ਲਈ ਨਜ਼ਰਾਂ ਨੇ। ਮੇਰੇ ਸਿੰਘ ਜੀ ਨੇ ਚੀਰਾ ਰੰਗਾਇਆ, ਮੇਰੇ ਸਿੰਘ ਜੀ ਨੇ ਚੀਰਾ ਰੰਗਾਇਆ, ਕਲਗੀ ਬਣ ਮੈਂ ਸਜਦਾਨੀਆਂ ਆਇਆ। ਮੇਰੇ ਸਿੰਘ ਜੀ ਨੇ ਚੀਰਾ ਰੰਗਾਇਆ, ਕਲਗੀ ਬਣ ਮੈਂ ਸਜਦਾਨੀਆਂ। ਇੱਕ ਮੇਰੇ ਸਿੰਘ ਜੀ ਨੇ ਕੈਂਠਾ ਕਢਾਇਆ, ਮੇਰੇ ਸਿੰਘ ਜੀ ਨੇ ਕੈਂਠਾ ਕਢਾਇਆ, ਆਟਾ ਬਣ ਮੈਂ ਸਜਦਾਨੀਆਂ। ਮੇਰੇ ਸਿੰਘ ਜੀ ਨੇ ਕੈਂਠਾ ਕਢਾਇਆ, ਆਟਾ ਬਣ ਮੈਂ ਸਜਦਾਨੀਆਂ। ਵਗਦੀ ਰਾਵੀ ਦੇ ਵਿੱਚ ਛੱਤ ਲੈ ਚੁਬਾਰਾ, ਵਗਦੀ ਰਾਵੀ ਦੇ ਵਿੱਚ ਛੱਤ ਲੈ ਚੁਬਾਰਾ, ਮੈਂ ਪੱਟ ਸੁੱਟਿਆ ਕੌਰ ਕੁਆਰਾ, ਮੈਂ ਪੱਟ ਸੁੱਟਿਆ ਕੌਰ ਕੁਆਰਾ, ਮੈਂ ਪੱਟ ਸੁੱਟਿਆ ਕੌਰ ਕੁਆਰਾ। ਚੂੜਾ ਮੇਰਾ ਛੱਡ ਕੇ ਵਰਤਾਂ ਦੇ ਨਾਲ ਬਹਿ ਕੇ, ਮੇਰਾ ਛੱਡ ਕੇ ਵਰਤਾਂ ਦੇ ਨਾਲ ਬਹਿ ਕੇ, ਝੱਲਾਂ ਤੈਨੂੰ ਪੱਖੀਆਂ ਮੈਂ ਪੀੜ੍ਹੇ ਉੱਤੇ ਬਹਿ ਕੇ, ਝੱਲਾਂ ਤੈਨੂੰ ਪੱਖੀਆਂ ਮੈਂ ਪੀੜ੍ਹੇ ਉੱਤੇ ਬਹਿ ਕੇ, ਝੱਲਾਂ ਤੈਨੂੰ ਪੱਖੀਆਂ ਮੈਂ ਪੀੜ੍ਹੇ ਉੱਤੇ ਬਹਿ ਕੇ। ਮੱਚਦਾ ਦਾ ਹੁਸਨ ਵੇਖ ਕੇ ਘਾਟਾ ਦਾ ਪਿੰਡ ਸਾਰਾ, ਵੇਖੀ ਵੇਖੀ ਵੇ ਸਰਦਾਰਾ, ਗਿੱਧਾ ਪੈਂਦਾ ਏ ਸਰਦਾਰਾ, ਵੇਖੀ ਵੇਖੀ ਵੇ ਸਰਦਾਰਾ, ਗਿੱਧਾ ਪੈਂਦਾ ਏ ਸਰਦਾਰਾ, ਵੇਖੀ ਵੇਖੀ ਵੇ ਸਰਦਾਰਾ, ਗਿੱਧਾ ਪੈਂਦਾ ਏ ਸਰਦਾਰਾ। ਸਾਡੀ ਦਾ ਮਾਣ ਵਧਾਇਆ, ਜਿਹਨੇ ਤੇਲ ਸਰੋਂ ਦਾ ਪਾਇਆ, ਸਾਡੀ ਦਾ ਮਾਣ ਵਧਾਇਆ, ਜਿਹਨੇ ਤੇਲ ਸਰੋਂ ਦਾ।
ਸਿਮਰਨਜੀਤ ਕੌਰ। ਹਰਡਲ ਰੇਸ ਦੇ ਵਿੱਚ ਸਪਨਾ ਤੇ ਗੁਰਲੀਨ ਕੌਰ। ਵਾਲੀਬਾਲ ਦੇ ਵਿੱਚ ਅਰੁਣ ਕੁਮਾਰ, ਗੁਲਸ਼ਨ ਰਾਣਾ। ਚੈਸ ਦੇ ਵਿੱਚ ਤਨੁਜ ਵਰਮਾ ਤੇ ਤਰੁਣ ਵਰਮਾ, ਸਾਡੇ ਜੌਨ ਜੀ ਦੇ ਬੱਚੇ ਨੇ। ਸ਼ੁਭ ਤੇ ਮਨਜਿੰਦਰ ਮਹਿਮਾਨ ਨੇ, ਅਸੀਂ ਉਹਨਾਂ ਨੂੰ ਵੀ ਜੀ ਆਇਆਂ, welcome. ਬਹੁਤ ਵਧੀਆ ਗਿੱਧੇ ਦੀਆਂ ਆਈਟਮਾਂ ਪੇਸ਼ ਕੀਤੀਆਂ। ਮੇਰਾ ਦਿਲ ਕੀਤਾ ਸੀਗਾ, ਅਸੀਂ I think ਛਿਆਨਵੇਂ ਦੇ ਵਿੱਚ ਗਿੱਧੇ ਤੇ ਭੰਗੜੇ ਦਾ ਸਟੇਟ ਲੈਵਲ ਦਾ ਕੰਪੀਟੀਸ਼ਨ ਕਰਵਾਇਆ ਸੀਗਾ। ਮੇਰੀ ਮੁੜ ਤਾਂਘ ਆ ਕਿ ਅਸੀਂ ਇੱਕ ਵਾਰ ਫਿਰ ਕੁਰਾਲੀ ਦੇ ਵਿੱਚ ਉਹੀ ਸਟੇਟ ਲੈਵਲ ਦਾ ਇੱਕ ਗਿੱਧੇ ਤੇ ਭੰਗੜੇ ਦਾ ਕੰਪੀਟੀਸ਼ਨ ਕਰਵਾਈਏ।
ਥੋੜਾ ਨੇੜੇ ਨੇੜੇ ਹੋ ਜਾਓ।
ਬਹੁਤ ਵਧੀਆ ਪਾਰਟਿਸਪੇਸ਼ਨ ਸੀ ਬੱਚਿਆਂ ਦੀ।
ਬੈਠ ਜਾਓ ਤੁਸੀਂ, ਬੈਠ ਜਾਓ।
ਅੱਜ ਦੀ ਜਿਹੜੀ ਸਾਡੀ ਇਹ ਅਠੱਤਰਵਾਂ ਸੁਤੰਤਰ, ਸਾਰੇ ਮੋਢੇ ਦੇ ਨਾਲ ਮੋਢਾ ਲਾ ਕੇ ਇਹ ਪ੍ਰੋਗਰਾਮ ਕਾਮਯਾਬ ਕਰਦੇ, ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇੰਨਾ ਵਧੀਆ ਅਰੇਂਜਮੈਂਟ ਸਾਡੇ ਸ਼ਹਿਰ ਦਾ।
ਓਕੇ ਜੀ, ਓਕੇ ਡਨ। Wait wait, okay ਜੀ।
ਬਹੁਤ ਵਧੀਆ ਸਕਿਟ ਸੀ।
ਸਰ ਸਾਹਮਣੇ ਦੇਖਿਓ। ਓਕੇ ਜੀ। ਵੇਟ ਵੇਟ, ਸਰ ਸਾਹਮਣੇ ਦੇਖਿਓ, ਇੱਧਰ ਦੇਖੋ।
ਸਨਮਾਨਿਤ ਕੀਤਾ ਜਾ ਰਿਹਾ ਹੈ ਸਨਮਾਨ ਚਿੰਨ੍ਹ ਦੇ ਕੇ। ਜ਼ੋਰਦਾਰ ਤਾੜੀਆਂ ਇੱਕ ਵਾਰ ਪਲੀਜ਼ ਮਾਰ ਦਿਓ ਜੀਪੀ ਜੀ ਦੇ ਨਾਮ ਤੇ, ਜਿਹੜੇ ਕਿ ਅਣਥੱਕ ਮਿਹਨਤ ਦੇ ਨਾਲ ਦਾ ਪ੍ਰਧਾਨ ਸਾਹਿਬ ਵੱਲੋਂ, ਈਓ ਸਾਹਿਬ ਵੱਲੋਂ ਸਨਮਾਨ ਕੀਤਾ ਜਾ ਰਿਹਾ ਹੈ।
ਪ੍ਰੋਗਰਾਮ ਖਤਮ ਹੁੰਦਾ ਹੈ ਤਾਂ ਸਟੇਜ ਸੈਕਟਰ ਨੂੰ ਬਹੁਤ ਸਾਰੇ ਬੰਦੇ ਗਾਲਾਂ ਹੀ ਕੱਢ ਦਿੰਦੇ ਨੇ ਵੀ ਮੈਨੂੰ ਟਾਈਮ ਨਹੀਂ। ਇਹ ਡਿਊਟੀ ਬਾਖੂਬੀ ਪਿਛਲੇ ਕਈ ਸਾਲਾਂ ਤੋਂ ਨਿਭਾ ਰਹੇ ਨੇ ਸਾਡੇ ਸਤਿਕਾਰਯੋਗ। ਅਸੀਂ ਇਹਨਾਂ ਦਾ ਵੀ ਨਗਰ ਕੌਂਸਲ ਵੱਲੋਂ ਸਨਮਾਨ ਕਰਨ ਲਈ ਮਾਣ ਮਹਿਸੂਸ ਕਰ ਰਹੇ ਹਾਂ ਤੇ।
ਜ਼ਿਆਦਾ ਸਫਲ ਬਣਾਉਣ ਲਈ ਮੈਂ ਆਪਣੇ ਸਾਰੇ ਸਟਾਫ ਦਾ, ਈਓ ਸਾਹਿਬ ਦਾ, ਟੈਕਨੀਕਲ ਬ੍ਰਾਂਚ ਦਾ, ਸੈਂਟਰੀ ਬ੍ਰਾਂਚ ਦਾ, ਸਫਾਈ ਸੇਵਕਾਂ ਦਾ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਇੰਨੀ ਮਿਹਨਤ ਕਰਕੇ, ਖਾਸ ਕਰਕੇ ਅਕਾਊਂਟੈਂਟ ਸਾਹਿਬ, ਜਿਨ੍ਹਾਂ ਨੇ ਕਿ ਕਈ ਦਿਨਾਂ ਤੋਂ ਇਸ ਫੰਕਸ਼ਨ ਲਈ ਆਪਣੀ ਟੀਮ ਸੁੱਖੀ, ਹਰਪ੍ਰੀਤ, ਸਾਰਿਆਂ ਨੂੰ ਨਾਲ ਲੈ ਕੇ ਮਿਹਨਤ ਨਾਲ ਇਹਨੂੰ ਨੇਪਰੇ ਚਾੜਿਆ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਅਰਦਾਸ ਕਰਦਾ ਪਰਮਾਤਮਾ ਅੱਗੇ ਇਹ ਦਿਨ ਇਸੇ ਤਰ੍ਹਾਂ ਸਾਡੇ ਆਉਂਦੇ ਰਹਿਣ ਤੇ ਅਗਲੇ ਸਾਲ ਅਸੀਂ ਹੋਰ ਵੀ ਵਧੀਆ ਇਹ ਪ੍ਰੋਗਰਾਮ ਮਨਾ ਸਕੀਏ। ਤੇ ਬੇਨਤੀ ਹੈ, ਜਿੰਨੇ ਵੀ ਇੱਥੇ ਸਾਡੇ ਇਸ ਸੱਦੇ ਤੇ ਸ਼ਹਿਰ ਵਾਸੀ ਆਏ ਹੈ, ਉਹ ਇੱਕ ਇੱਕ ਬੂਟਾ ਜ਼ਰੂਰ ਲੈ ਕੇ ਜਾਣ ਕਿਰਪਾ ਕਰਕੇ, ਤੇ ਸਾਰੇ ਉਹ ਬੂਟੇ ਨੂੰ ਪਾਲਣ, ਉਹ ਬੂਟੇ ਨੂੰ ਦਰਖਤ ਬਣਾਉਣ, ਇਸ ਵਿੱਚ ਸਾਡੀ ਮਦਦ ਕਰਨ। ਬੇਨਤੀ ਕਰੂੰਗਾ, ਬੂਟੇ ਜ਼ਰੂਰ ਲੈ ਕੇ ਜਾਣ। ਤੇ ਸਟਾਫ ਦੀ ਡਿਮਾਂਡ ਤੇ ਕੱਲ੍ਹ ਦੀ ਛੁੱਟੀ ਨਗਰ ਕੌਂਸਲ ਨੇ ਅਨਾਉਂਸ ਕੀਤੀ ਜਾਂਦੀ ਹੈ। ਕੱਲ੍ਹ ਸਾਡੇ ਦਫ਼ਤਰ ਨੂੰ ਛੁੱਟੀ ਹੈ, ਖਾਸ ਕਰਕੇ ਰੀਨੂ ਬੀਬੀ ਦੀ ਡਿਮਾਂਡ ਸੀਗੀ ਇਹ, ਤੇ ਛੁੱਟੀ ਛੁੱਟੀ ਕੱਲ੍ਹ ਦੀ ਕੀਤੀ ਜਾਂਦੀ ਹੈ।